ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ ਤੇ ਮੇਰੀਓ ਭੈਣੋ 13 ਸਾਲ ਹੋ ਗਏ ਜੀ ਮੈਨੂੰ ਇਸ ਪਿੰਡ ਦੇ ਵਿੱਚ ਆਉਂਦਿਆਂ ਤੇ ਸਾਲ ਦੇ ਵਿੱਚ ਇੱਕ ਵਾਰ ਆਉਣ ਦਾ ਮੌਕਾ ਮਿਲਦਾ ਤੇ ਉਹ ਉਦੋਂ ਮੌਕਾ ਮਿਲਦਾ ਜਦੋਂ ਪਾਲ ਸਿੰਘ ਸੇਖੋ ਦੇ ਵੱਲੋਂ ਇਹ ਸਮਾਗਮ ਚ ਆਇਆ ਜਾਂਦਾ ਮੈਂ ਗੱਲਬਾਤ ਦੇ ਵਿਸਥਾਰ ਦੇ ਵਿੱਚ ਬਾਅਦ ਚ ਜਾਨਾਂ ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠੇ ਆਂ ਪਿੰਡ ਭੈਣੀ ਬੜਿੰਗ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਆਂ ਇੱਥੇ ਬਹੁਤ ਸਾਰੀਆਂ ਅਦਵੀ ਸ਼ਖਸੀਅਤਾਂ ਬੈਠੀਆਂ ਵੱਖ-ਵੱਖ ਖੇਤਰਾਂ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ ਬੈਠੀਆਂ ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਨੇ ਆ ਹਾਲਾਂਕਿ ਔਖਾ ਹੁੰਦਾ ਕੰਮ ਇੰਨਾ ਸਮਾਂ ਬਹਿਣਾ ਜੜਾਂ 'ਚ ਬਹਿਣਾ ਅੱਜਕੱਲ ਸਾਡੇ ਪੰਜਾਬੀਆਂ ਨੂੰ ਸੌਖਾ ਲੱਗਦਾ ਪਰ ਗੁਰੂ ਦੀ ਹਜ਼ੂਰੀ ਦੇ ਵਿੱਚ ਬਹਿਣਾ ਕਈ ਵਾਰੀ ਬਹੁਤਾਂ ਸਮਾਂ ਔਖਾ ਲੱਗਦਾ ਤੁਸੀਂ ਇੰਨਾ ਲੰਮਾ ਸਮਾਂ ਬੈਠੇ ਹੋ ਤੁਸੀਂ ਇੰਨੀਆਂ ਸੂਝਵਾਨ ਸ਼ਖਸੀਅਤਾਂ ਦੀਆਂ ਗੱਲਾਂ ਸੁਣੀਆਂ ਮੈਂ ਤਾਂ ਸੂਝਵਾਨ ਨਹੀਂ ਗੱਜ ਕੇ ਫਤਿਹ ਦੀ ਸਾਂਝ ਪਾਉਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਰ ਸਿੰਘ ਸੇਖੋ ਨਾ ਮੇਰੀ ਮਾਸੀ ਦਾ ਮੁੰਡਾ ਨਾ ਮੇਰੇ ਤਾਏ ਦਾ ਪੁੱਤ ਹੈ ਇਹਦੇ ਨਾਲ ਮੇਰੇ ਵਿਚਾਰਾਂ ਦੀ ਸਾਂਝ ਆ ਤੇ ਜਿਹੜੇ ਵੀ ਪੰਜਾਬ ਦੇ ਪ੍ਰਤੀ ਫਿਕਰਮੰਦ ਲੋਕ ਆ ਜਿਹੜੇ ਟੋਚਨਾ ਵਾਲੇ ਮੁਕਾਬਲੇ ਨਹੀਂ ਕਰਵਾਉਂਦੇ ਜਿਹੜੇ ਫੋਖਰੇ ਨਹੀਂ ਹਨ ਜਿਹੜੇ ਪੰਜਾਬੀ ਉਹ ਹਨ ਜਿਹੜੇ ਕਿ ਜ਼ਮੀਨ ਨਾਲ ਜੁੜ ਕੇ ਚੱਲਦੇ ਹਨ ਜਿਹੜੇ ਡਾਲਰਾਂ ਦੇ ਇਹ ਲੱਛੇ ਨਹੀਂ ਬਣਾਉਂਦੇ ਜਿਹੜੇ ਵਿਆਹਾਂ ਦੇ ਵਿੱਚ ਤੇ ਇਹੋ ਜੀਆਂ ਭੱਦੀਆਂ ਹਰਕਤਾਂ ਨਹੀਂ ਕਰਦੇ ਜਿਹੜੇ ਬੰਦੇ ਟਰੈਕਟਰਾਂ ਦੀਆਂ ਰੇਸਾਂ ਨਹੀਂ ਲਵਾਉਂਦੇ ਤੇ ਜਿਹੜੇ ਆਪਦੇ ਪਿੰਡ ਬਾਰੇ ਸਮਾਜ ਬਾਰੇ ਗਰੀਬਾਂ ਬਾਰੇ ਲੋੜਵੰਦਾ ਬਾਰੇ ਥੋੜੇ ਬਾਰਾਂ ਬਾਰੇ ਸੋਚਦੇ ਆ ਉਹਨਾਂ ਦੇ ਨਾਲ ਬਰਾ ਚਿੱਤ ਕਰਦਾ ਵੀ ਜਿੰਨਾ ਕਸਮਾ ਹੋਵੇ ਥੋੜੇ ਤੋਂ ਥੋੜਾ ਬਹੁਤ ਤੋਂ ਬਹੁਤਾ ਉਹਨਾਂ ਦੇ ਨਾਲ ਹੌਸਲਾ ਅਫਜ਼ਾਈ ਉਹਨਾਂ ਦੇ ਕਰਨ ਵਾਸਤੇ ਪਿਛਲੇ ਪਾਸੇ ਖੜਿਆ ਜਾਵੇ ਮੈਂ ਮੂਹਰੇ ਰਹਿਣ ਦਾ ਕੋਈ ਆਸ਼ਕ ਨਹੀਂ ਮੈਂ ਮੂਹਰੇ ਰਹਿਣ ਦਾ ਕੋਈ ਸ਼ਕੀਨ ਨਹੀਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਆ ਭਾਈ ਜੀ ਮਨਜੀਤ ਸਿੰਘ ਨੇ ਤੁਸੀਂ ਮਨਜੀਤ ਸਿੰਘ ਨੂੰ ਜਿਹੜੇ ਇਹ ਪੰਜੇ ਜੋੜੇ ਅੱਜ ਆਏ ਮੇਰੇ ਸੂਝਵਾਨ ਸਤਕਾਰਯੋਗ ਵੀਰ ਜਿਨ੍ਹਾਂ ਨੇ ਅੱਜ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ ਜਿਹੜੀਆਂ ਇਹ ਭੈਣਾ ਨਾਲ ਵਹਿ ਗਿਆ ਗੀਆਂ ਇਹਨਾਂ ਦੇ ਜਾਂ ਜਿਹੜੇ ਇੱਥੇ ਪਹਿਲੀ ਵਾਰ ਆਏ ਆ ਉਹਨਾਂ ਨੂੰ ਸ਼ਾਇਦ ਪਤਾ ਨਾ ਹੋਵੇ ਕਿ ਬਟਾਰੀ ਪਿੰਡ ਦੇ ਨਹੀਂ ਮਨਜੀਤ ਸਿੰਘ ਹੋਣੀ ਢਾਡੀ ਨੇ ਇਹਨਾਂ ਨੇ ਆਪਦੇ ਘਰ ਦੇ ਮੱਥੇ ਦੇ ਉੱਤੇ ਕੀ ਲਿਖਿਆ ਹੋਇਆ ਤੁਸੀਂ ਹੁਣ ਗੌਰ ਕਰਿਓ ਅਸੀਂ ਘਰਾਂ ਦੇ ਮੂਹਰੇ ਪਹਿਲਾਂ ਜੀ ਆਇਆਂ ਨੂੰ ਲਿਖਦੇ ਹੁੰਦੇ ਸੀ ਅੱਜ ਕੱਲ ਲਿਖਦੇ ਕੁੱਤਿਆਂ ਤੋਂ ਬਚ ਕੇ ਰਹੋ ਇਹਨਾਂ ਨੇ ਕੀ ਲਿਖਿਆ ਹੋਇਆ ਕਿ ਭਾਈ ਰਾਤ ਦੇ ਲਈ ਜੇਕਰ ਰੁਕਣਾ ਹੋਵੇ ਰਾਤ ਕੱਟਣੀ ਹੋਵੇ ਜੇਕਰ ਰਾਹੀਰ ਨੂੰ ਕੋਈ ਲੋੜ ਹੋਵੇ ਤਾਂ ਤੁਹਾਡੇ ਲਈ ਕਬਰਾ حاضر ਹੈ ਪ੍ਰਸ਼ਾਦਾ ਦੀ ਸੰਗ ਪਾਇਓ ਰਾਤ ਰਿਓ ਤੇ ਫੇਰ ਜਾਇਓ ਫਤੇ ਦੀ ਸੰਗ ਪਾ ਕੇ ਜਾਇਓ ਖੂਨ ਦੀ ਲੋੜ ਹੈ ਮੌਜੂਦ ਹੈ ਜੇਕਰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ ਤਾਂ ਵੀ ਹਾਜ਼ਰ ਹਾਂ ਤੁਹਾਡੇ ਵਿੱਚੋਂ ਜਾਂ ਸਮੇਤ ਮੈਂ ਕਿੰਨੇ ਕਨੇ ਆਪਣੇ ਘਰ ਦੇ ਮੱਥੇ ਦੇ ਉੱਤੇ ਕੁਝ ਲਿਖਿਆ ਹੋਇਆ ਬੀ ਵੇਰ ਡਾਬ ਸਰਿਆ ਨੇ ਲਿਖਿਆ ਹੁੰਦਾ ਪਰ ਇਦਾਂ ਦੇ ਬੰਦਿਆ ਨੂੰ ਸੱਚੀ ਮੁੱਚੀ ਸਲਾਮ ਕਰਦਾ ਇਥੇ ਨਾਥ ਸਿੰਘ ਹਮੀਦੀ ਸਾਹਿਬ ਬੋਲ ਕੇ ਗਏ ਆ ਲਫ਼ਜ਼ ਉਹਨਾਂ ਦੇ ਕੋਲੋਂ ਸਿੱਖਣੇ ਬਣਦੇ ਆ ਇੱਥੇ ਬਹੁਤ ਸਤਿਕਾਰਯੋਗ ਜਸਵਿੰਦਰ ਸਿੰਘ ਭਾਈ ਸਾਹਿਬ ਆ ਜਿਹੜੇ ਉਹਨਾਂ ਨੇ ਬੜੇ ਸੂਝਵਾਨ ਤਰੀਕੇ ਨਾਲ ਕੀਰਤਨ ਕੀਤਾ ਆ ਗ੍ਰੰਥੀ ਸਿੰਘ ਬੈਠੇ ਨੇ ਜਿੰਨੀਆਂ ਵੀ ਇੱਥੇ ਤਕੜ ਸਾਹਿਬ ਸਮੇਤ ਵੱਡੀਆਂ ਹਸਤੀਆਂ ਆਈਆਂ ਮੇਰਾ ਛੋਟਾ ਵੀਰ ਆ ਜਿਹੜਾ ਉਸ ਹੁਨਾਇਬ ਸਿੰਘ ਸਿੱਧੂ ਆਇਆ ਤੁਸੀਂ ਸਾਰੇ ਹੀ ਬਹੁਤ ਕਦਰ ਵਾਲੇ ਹੋ ਮੈਂ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਬਹੁਤ ਕੁਝ ਸਿੱਖਦਾ ਪਰ ਸਮਾਜ ਦੇ ਵਿੱਚ ਸਾਰੀ ਕੰਗਿਆਰੀ ਵੀ ਨਹੀਂ ਹੁੰਦੀ ਤੇ ਸਾਰੀ ਝਾੜ ਵਾਲੀ ਫਸਲ ਵੀ ਨਹੀਂ ਹੁੰਦੀ ਤਾਂਗਿਆਰੀ ਵੀ ਹੁੰਦੀ ਆ ਖੱਬੜਾ ਵੀ ਹੁੰਦਾ ਇਟਸਟ ਵੀ ਹੁੰਦੀ ਆ ਸਾਰਾ ਕੁਝ ਹੀ ਫਸਲ ਚ ਹੁੰਦਾ ਤੇ ਅਸੀਂ ਪੰਜਾਬੀ ਇੱਕ ਫਸਲ ਵਰਗੇ ਆ ਸਾਡੇ ਵਿੱਚ ਕੁਝ ਕੁ ਤਾਂਗਿਆਰੀਆਂ ਵੀ ਆ ਇਹ ਤਾਂਗਿਆਰੀਆਂ ਬਾਹਰ ਜਾ ਕੇ ਵੀ ਹੋਈਆਂ ਇਹ ਚੰਗੇ ਬੰਦੇ ਵੀ ਬਾਹਰ ਜਾ ਕੇ ਹੋਈਆਂ ਆ ਹੁਣੇ ਹੁਣੇ ਖਬਰ ਆਈ ਆ ਤਿੰਨ ਦਿਨ ਪਹਿਲਾਂ ਪੀਨ ਪੁਲਿਸ ਆ ਜਿਹੜੀ 온ਟਾਰੀਓ ਦੀ ਉਹਨੇ ਸੱਤ ਪੰਜਾਬੀਆਂ ਦੀ ਗੱਲ ਕੀਤੀ ਆ ਉਹ ਪੰਜਾਬੀ 2 ਲੱਖ ਡਾਲਰ ਤੋਂ ਵੱਧ ਦੀ ਸ਼ਰਾਬ ਉਥੋਂ ਦੇ ਠੇਕਿਆਂ ਤੋਂ ਚੋਰੀ ਕਰਕੇ ਉਹਦੇ ਵਿੱਚੋਂ ਪੰਜ ਪੰਜਾਬੀ ਫੜਲੇ ਆ ਦੋ ਪੰਜਾਬੀ ਹਾਲੇ ਫੜਨ ਵਾਸਤੇ ਪੀਲ ਪੁਲਿਸ ਨੇ ਪੰਜਾਬੀਆਂ ਦੇ ਸਹਿਯੋਗ ਦੀ ਮੰਗ ਕੀਤੀ ਆ ਇਹ ਹੋ ਗਈ ਬਾਹਰ ਦੀ ਗੱਲ ਹੁਣ ਤੁਸੀਂ ਗੱਲ ਕਰ ਲੋ ਸਾਡੀ ਗੱਲ ਇਹ 4 ਮਿੰਟ ਪਹਿਲਾਂ ਦੀ ਗੱਲ ਆ ਇਹ ਮਾੜਵਾ ਖੇਤਰ ਦੇ ਵਿੱਚੋਂ ਮੁਖਸਰ ਸਾਹਿਬ ਤੇ ਅਲੇਦ ਵਾਲੇ ਦੇ ਹੋਰ ਖੇਤਰ ਦੇ ਕੁਝ ਕੁ ਨੌਜਵਾਨ ਆ ਜਿਹੜੇ ਉਹ ਰਾਜਸਥਾਨ ਦੇ ਬੀਕਾ ਦੇ ਖੇਤਰ ਦੇ ਵੱਲ ਗਏ ਆ ਇੱਕ ਥਾਰ ਸੀ ਇੱਕ ਜੀਪ ਸੀ ਨਾਲ ਬੰਦੂਕਾਂ ਲੈ ਕੇ ਗਏ ਆ ਸ਼ਿਕਾਰੀ ਵੱਡੇ ਬਣਦੇ ਸੀ ਉਹਨਾਂ ਨੇ ਉੱਥੇ ਜਾ ਕੇ ਇੱਕ ਚਿੰਕਾਰਾ ਛਿਰਨ ਮਾਰਤਾ ਉਸ ਤੋਂ ਬਾਅਦ ਲੋਕਾਂ ਨੇ ਮਗਰ ਘੱਡੀਆਂ ਲਾਈਆਂ ਬਿਸ਼ਣੋਈ ਸਮਾਜ ਰੌੜਾ ਦਾ ਭਾਜੜਾ ਪੋਈਆਂ ਜੁੱਤੀ ਉਹਨਾਂ ਦੇ ਰੂਹ ਦੇ ਨਾਲ ਫੇਰੀ ਹੈ ਇਸ ਵੇਲੇ ਉਹ ਜੇਲ੍ਹ ਦੇ ਵਿੱਚ ਆ ਇਹ ਵੀ ਸਾਡੇ ਪੰਜਾਬੀਆਂ ਦਾ ਇੱਕ ਹਿੱਸਾ ਹੈਗਾ ਪਰ ਇਹ ਵੀ ਸਾਡੇ ਪੰਜਾਬ ਕਦਾ ਹਿੱਸਾ ਵੀ ਦਿਨ ਰਾਤ ਮਿਹਨਤ ਕਰਦੇ 24 ਘੰਟਿਆਂ ਦੇ ਵਿੱਚੋਂ 16 ਘੰਟੇ 18 ਘੰਟੇ ਮਿਹਨਤ ਕਰਦੇ ਤੇ ਉਹ ਪਾਲ ਸਿੰਘ ਸੇਖੋਂ ਵਰਗੇ ਹੁੰਦੇ ਆ ਉਹਨਾਂ ਨੇ ਜੜਾ ਨੂੰ ਦਾਤੀਆਂ ਬੜੀ ਵਾਰ ਪੈਂਦੀਆਂ ਉਹ ਬੰਦੇ ਫਿਰ ਵੀ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ ਤੁਰ ਜੀ ਦੇਖੇ ਕੰਮ ਕਰੀ ਜਾਣਾ ਕੰਮ ਕਰੀ ਜਾਣਾ ਕੰਮ ਕਰੀ ਜਾਣਾ ਮੈਂ ਬੜੀ ਵਾਰ ਇਹਨਾਂ ਨੂੰ ਜਦੋਂ ਗੱਲ ਕਰਦਾ ਦਈ ਵਾਰੀ ਥੋੜਾ ਜਿਹਾ ਕੈਂਦੀ ਕਲਾ ਵਾਲੀ ਗੱਲ ਦੇ ਵਿੱਚੋਂ ਫੇਰ ਉੱਭਰਦੇ ਵੇ ਨਾ ਇਹ ਕਹਿੰਦੇ ਬਾਈ ਯਾਰ ਜੇਕਰ ਇੰਓ ਇੰਓ ਸਹਿਯੋਗ ਮਿਲ ਜੇ ਨਾ ਤੇ ਫੇਰ ਗੱਲ ਹੋਰ ਹੋਵੇ ਮੇਰਾ ਚਿੱਤ ਕਰਦਾ ਮੈਂ ਪਿੰਡ ਲਈ ਆ ਵੀ ਕਰਾਂ ਮੇਰਾ ਚਿੱਤ ਕਰਦਾ ਮੈਂ ਪਿੰਡ ਲਈ ਆ ਵੀ ਕਰਾਂ ਮੈਂ ਕਹਿੰਦਾ ਬਾਈ ਜੀ ਇੱਥੇ ਤਾਂ ਇੰਓ ਹੀ ਚੱਲੀ ਜਾਣਾ ਤੁਸੀਂ ਜੀ ਦੇ ਕੇ ਕੰਮ ਕਰੀ ਚੱਲੋ ਇੱਥੇ ਸਾਰਾ ਕੁਝ ਨਾ ਤਾਂ ਸਿਫਤਾਂ ਹੋਣੀਆਂ ਬਦ ਕੋਈ ਤਾਂ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਅਸੀਂ ਇਹ ਖੁਦ ਵੀ ਨਾ ਕਰਨਾ ਹੋਵੇ ਫਿਰ ਅਸੀਂ ਇਹ ਗੱਲ ਕਹਿ ਰਹੇ ਹੁੰਦੇ ਆ ਬੰਦਾ ਐਵੇਂ ਹੀ ਆ ਜੇ ਪੁੱਛੀਏ ਕਿਵੇਂ ਹੀ ਆ ਬਸ ਐਵੇਂ ਹੀ ਆ ਫਿਰ ਵੀ ਕਿਵੇਂ ਹੀ ਆ ਛੱਡ ਪਰੇ ਤਾਂ ਐਵੇਂ ਹੀ ਆ ਗੱਲ ਵਿੱਚੋਂ ਕੋਈ ਹੁੰਦੀ ਨਹੀਂ ਪਰ ਆਪਾਂ ਪੜਹੂਸ ਦੀ ਛੱਡਣੀ ਹੁੰਦੀ ਆ ਆਜੋ ਆਪਾਂ ਪੜਹੂਸਾਂ ਜਿਹਾ ਬੰਦ ਕਰੀਏ ਤੇ ਜਿਹੜਾ ਵੀ ਬੰਦਾ ਤੁਹਾਡੇ ਪਿੰਡ ਲਈ ਕਿਸੇ ਹੋਰ ਪਿੰਡ ਲਈ ਆਪਦੇ ਗੁਆੜ ਲਈ ਕਿਸੇ ਕੈਂਸਰ ਪੀੜਤ ਲਈ ਕਿਸੇ ਥੁੜਾ ਮਾਰੇ ਦੇ ਲਈ ਬੰਦਾ ਖੜਦਾ ਧਿਰ ਬਣ ਕੇ ਖੜਦਾ ਅਸੀਂ ਹੋਰ ਨਹੀਂ ਕੁਝ ਕਰ ਸਕਦੇ ਉਹਨੂੰ ਐਪਰੀਸ਼ੀਏਟ ਕਰਨਾ ਸਿੱਖੀਏ ਉਨੀ ਹੌਸਲਾ ਫਜ਼ਾਈ ਕਰਨਾ ਸਿੱਖੀਏ ਤੇ ਇਹ ਗੱਲ ਕਹੀਏ ਕਿ ਭਾਈ ਮੇਰੇ ਕੋਲ ਤਾਂ ਚਲੋ ਰੁਪਏ ਹੈ ਨਹੀਂ ਤੂੰ ਬਾਹਰਲੇ ਮਿਲਕ ਦੇ ਵਿੱਚੋਂ ਆਇਆ ਤੇਰੇ ਕੋਲੇ ਡਾਲਰ ਪਾਉਂਡ ਹੈਗੇ ਤੂੰ ਪਿੰਡ ਲਈ ਲਾਉਣਾ ਅਸੀਂ ਤੇਰੇ ਨਾਲ ਖੜੇ ਆ ਜੇਕਰ ਆਪਾਂ ਇਹ ਗੱਲ ਕਹਿ ਦਈਏ ਨਾ ਤੇ ਜਹਾਜ਼ ਵੱਧ ਲੈਂਡ ਹੋਣ ਲੱਗ ਜਾਣ ਪਿੰਡਾਂ ਦੇ ਵਿੱਚ ਆ ਕੇ ਮੈਨੂੰ ਬਹੁਤ ਸਾਰੇ ਭੈਣਾ ਵੀ ਇਸੇ ਜਾਣਦੇ ਆ ਜਿਹੜੇ ਕਿ ਆਪਦੇ ਪਿੰਡ ਦੇ ਵਿੱਚ ਬਹੁਤ ਕੁਝ ਕਰਨਾ ਚਾਹੁੰਦੇ ਆ ਪਰ ਕਈਆਂ ਨੂੰ ਸਹਿਯੋਗ ਨਹੀਂ ਮਿਲਦਾ ਆ ਮੈਂ ਧੰਨਵਾਦੀ ਆ ਪੰਜੀ ਸਰਬਜੀਤ ਕੋਲ ਹੋਣਾ ਜਿਹੜਾ ਬੜਾ ਸੂਝਵਾਨ ਸਰਪੰਚ ਨੇ ਇਸ ਪਿੰਡ ਦੇ ਉਹਨਾਂ ਨੇ ਬੜੀ ਸੋਹਣੀ ਗੱਲ ਕਹੀ ਆ ਕਿ ਇਹ ਸਾਡੇ ਆਪਣੇ ਨੇ ਅਸੀਂ ਇਹਨਾਂ ਦੇ ਨਾਲ ਆ ਲੋੜ ਇਸ ਵਕਤ ਸਭ ਦੇ ਨਾਲ ਖੜਨ ਦੀ ਆ ਲੋੜ ਇਸ ਵੇਲੇ ਸਭ ਦੇ ਨਾਲ ਖੜ ਕੇ ਉਹਨਾਂ ਦੀ ਹੌਸਲਾ ਫਜ਼ਾਈ ਕਰਨੀ ਆ ਐਵੇਂ ਆਪਾਂ ਗੱਲਾਂ ਕਰੀ ਜਾਂਗੇ ਨਹੀਂ ਨਹੀਂ ਇਹਨੇ ਬਾਹਰੋਂ ਐ ਕਰ ਲਿਆ ਹੋਣਾ ਇਹਨੇ ਐ ਕਰ ਲਿਆ ਹੋਣਾ 13 ਸਾਲ ਪਹਿਲਾਂ ਜਦੋਂ ਇੱਥੇ ਵਿਆਹਾਂ ਦਾ ਸਮਾਗਮ ਸ਼ੁਰੂ ਕੀਤਾ ਸੀ ਇਹ ਕਦੇ ਵਿਆਹ 13 ਵਿਕਤੀਆਂ ਨੇ ਕੀਤੇ ਆ ਕਦੇ ਤਿੰਨਾਂ ਦੇ ਵੀ ਕੀਤੇ ਆ ਕਦੇ ਪੰਜਾਂ ਨੇ ਵੀ ਕੀਤੇ ਕਰੇ ਵੱਧ ਤੇ ਕਦੇ ਘਟ ਪਰ ਜਦੋਂ ਕਰੋਨਾ ਮਹਾਮਾਰੀ ਹੋਈ ਸੀ ਉਦੋਂ 2 ਸਾਲ ਪਾਲ ਸਿੰਘ ਸੇਖੋ ਇਸ ਪਿੰਡ ਦੇ ਵਿੱਚ ਵਿਆਹ ਨਹੀਂ ਕਰਵਾ ਸਕਿਆ ਧੀਆਂ ਨੇ ਉਹਦਾ ਕਾਰਨ ਇਹ ਸੀ ਵੀ ਉੱਥੇ ਵੀ ਚਲੋ ਕੰਮ ਡਾਵਾ ਡੋਲ ਹੋ ਗਏ ਕੋਈ ਦੁਨੀਆ ਦੇ ਕੰਮ ਡਾਵਾ ਡੋਲ ਹੋ ਗਏ ਮੈਨੂੰ ਇੱਕ ਵਾਰੀ ਕੈਨੇਡਾ ਤੋਂ ਸੱਜਣ ਦਾ ਫੋਨ ਆ ਗਿਆ ਮੈਨੂੰ ਕਿਹਾ ਪਾਲ ਸਿੰਘ ਸੇਖੋਂ ਬਾਹਰੋਂ ਪਤਾ ਨਹੀਂ ਕਿੰਨੇ ਇਕੱਠੇ ਕਰਦਾ ਹੋਣਾ ਇਹ ਮੈਂ ਅਜ ਪਹਿਲੀ ਵਾਰੀ ਦੱਸਣ ਲੱਗਿਆ ਇਹਨਾਂ ਨੂੰ ਮੈਂ ਕਿਹਾ ਫੇਰ ਕਹਿੰਦਾ ਬਾਹਰੋਂ ਮੋਟ ਬੜੇ ਇਕੱਠੇ ਕਰਦਾ ਹੋਣਾ ਪਿੰਡ ਦੇ ਵਿੱਚ 15-20 ਲੱਖ ਲਾ ਦਿੰਦਾ ਹੋਣਾ ਮੈਂ ਕਿਹਾ ਭਾਈ ਜੀ ਕੋਰੋਨਾ ਮਹਾਮਾਰੀ ਦੇ ਵਿੱਚ 2 ਸਾਲ ਤੋਂ ਉਹਨੇ ਕਿਰਾਇਆ ਹੀ ਨਹੀਂ ਕੰਮ ਤੂੰ ਆ ਕੇ 2 ਕਰੋੜ ਇਕੱਠਾ ਕਰਕੇ ਤੇ 20 ਲੱਖ ਲਾ ਜਾਂਦਾ ਤੇ ਨਾਲੇ ਤੇਰੇ ਕੋਲੇ 1 ਕਰੋੜ ਤੇ 80 ਲੱਖ ਰੁਪਈਆ ਵਾਜ ਜਾਂਦਾ ਕਹਿੰਦਾ ਮੈਨੂੰ ਇਹ ਕੀ ਗੱਲ ਹੋਈ ਪਰ ਹਸਣ ਵਾਲੀ ਗੱਲ ਨਹੀਂ ਇਹਦੇ ਵਿੱਚ ਦੰਦ ਕੱਢਣ ਦੀ ਲੋੜ ਨਹੀਂ ਇਹਦੇ ਵਿੱਚ ਤੁਸੀਂ ਗੱਲ ਕਰਕੇ ਦਿਖਾਓ ਪ੍ਰੈਕਟੀਕਲ ਤੌਰ ਤੇ ਪੰਮ ਕਰਕੇ ਦਿਖਾਓ ਸਾਨੂੰ ਪੰਜਾਬ ਦਾ ਕੋਈ ਬਾਈ ਜੀ ਬੰਦਾ ਕੋਈ ਨਹੀਂ ਪਸੰਦ ਆਉਂਦਾ ਨਾ ਸਾਨੂੰ ਕੋਈ ਗਵਈਆ ਪਸੰਦ ਨਾ ਸਾਨੂੰ ਕੋਈ ਨੇਤਾ ਪਸੰਦ ਨਾ ਸਾਨੂੰ ਕੋਈ ਸਮਾਜ ਸੇਵੀ ਪਸੰਦ ਨਾ ਸਾਨੂੰ ਕੋਈ ਢਾਡੀ ਪਸੰਦ ਨਾ ਸਾਨੂੰ ਕੋਈ ਪ੍ਰਚਾਰਕ ਪਸੰਦ ਆਹ ਮੇਰਾ ਵੀਰ ਬਿਮਲਜੀਤ ਸਿੰਘ ਖਾਲਸਾ ਖੜਾ ਅਸੀਂ ਹਰ ਰੋਜ਼ ਹੀ ਇਸ ਵਿਸ਼ੇ ਤੇ ਗੱਲ ਕਰਦੇ ਆਂ ਵੀ ਯਾਰ ਸਾਡੀ ਸੰਪੂਰਨਤਾ ਤੇ ਸਾਡੀ ਸੰਤੁਸ਼ਟੀ ਹੋਊਗੀ ਕਿਹੜੇ ਵੇਲੇ ਆ ਪਿਛਲੇ ਕੁਝ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਇੱਕ ਪਾਟੇ ਪਜਾਮੇ ਵਾਲੀ ਕੀਰਤਨ ਵਾਲੀ ਬੀਬੀ ਦੀ ਚਰਚਾ ਹੋਈ ਆ ਪੰਜਾਬੀਆਂ ਨੇ ਬਹੁਤ ਗੱਲਾਂ ਕੀਤੀਆਂ ਉਹਦੇ ਬਾਰੇ ਉਹਨੂੰ ਹਲਕੀਆਂ ਗੱਲਾਂ ਕਰਨੀਆਂ ਵੀ ਨਹੀਂ ਚਾਹੀਦੀਆਂ ਕਿਸੇ ਵੀ ਮੂਵੇ ਕੀਰਤਈ ਨੂੰ ਢਾਡੀ ਨੂੰ ਪ੍ਰਚਾਰਕ ਨੂੰ ਕਵੀਸ਼ਰ ਨੂੰ ਗਰੰਤੀ ਸਿੰਘ ਨੂੰ ਹੌਲੀ ਗੱਲ ਨਹੀਂ ਕਰਨੀ ਚਾਹੀਦੀ ਪਜਾਮਾ ਮੇਰਾ ਵੀ ਪਾਟੇ ਹੋ ਸਕਦਾ ਪਜਾਮੇ ਤੁਹਾਡੇ ਵੀ ਪਾਟੇ ਹੋ ਸਕਦੇ ਆ ਅਸੀਂ ਤਾਂ ਪਾਟੇ ਪਜਾਮੇ ਦੇ ਵਿੱਚ ਹੀ ਜਵਾਨ ਹੋਏ ਹੁਣ ਤੱਕ ਪਰ ਗੱਲ ਇਹ ਜੀ ਕਿ ਕਿਸੇ ਨੇ ਕਿਹਾ ਜੀ ਇਦਾਂ ਦੀ ਹੈ ਕਿਸੇ ਨੇ ਕਿਹਾ ਇਦਾਂ ਦਾ ਹੈ ਉਹਨੇ ਹੌਲੀ ਗੱਲ ਕੀਤੀ ਉਹਦੀ ਮਿੱਟੀ ਬਹੁਤ ਪੱਟੀ ਆ ਭਾਈ ਦਸਵਿੰਦਰ ਸਿੰਘ ਹੁਣੇ-ਹੁਣੇ ਬੜਾ ਸੋਹਣਾ ਕੀਰਤਨ ਕਰਕੇ ਗਏ ਆ ਤੇ ਪੰਜਾਬ ਦੇ ਵਿੱਚ ਕਿੰਨੇ ਸੋਹਣੇ-ਸੋਹਣੇ ਕੀਰਤਨੀ ਜੱਥੇ ਹੈਗੇ ਆ ਆਪਾਂ ਜੇਬ ਦੇ ਵਿੱਚੋਂ ਸਭ ਤੋਂ ਗਲਿਆ ਜਾਂ ਨੋਟ ਕੱਟ ਕਰਨ ਦੇ ਮੂਹਰੇ ਰੱਖਦੇ ਆ ਕਹਿੰਦੇ ਸੱਚੇ ਪਾਤਸ਼ਾਹ ਤੇਰੀ ਝੋਲੀ ਭਰੂ ਤੇਰੀ ਵੀ ਭਰੂ ਤੂੰ 500 ਰੁਪਏ ਦੇ ਉਲ ਫਿਰ ਮਤਲਬ ਇਹ ਆ ਕਿ ਅਸੀਂ ਕਲੀ رائے ਦ ਅਸੀਂ ਇਹ ਗੱਲ ਕਹਿੰਨੇ ਕਿ ਤੈਨੂੰ ਮਹਾਰਾਜਾ ਦੇਖੋ ਪਰ ਤੁਹਾਨੂੰ ਵੀ ਦੇਖੋ ਭਾਈ ਤੁਸੀਂ ਮਦਦ ਵੀ ਕਰਿਆ ਕਰੋ ਜੇ ਇੱਥੇ ਕੋਈ ਗਵਨ ਵਾਲਾ ਲੱਗਾ ਹੋਵੇ ਉਹਨੂੰ ਉਸੇ 18 ਲੱਖ ਦੇ ਵਿੱਚ ਬੁਖ ਕਰਕੇ ਉੱਤੇ 50-50 ਹਜ਼ਾਰ ਦੇ ਦਤ ਨੂੰ ਸੁੱਟਦੇ ਆ ਪਰ ਆਪਾਂ ਢਾਡੀਆਂ ਦੀ ਪ੍ਰਚਾਰਕਾਂ ਦੀ ਕੀਰਤਨੀਆਂ ਦੀ ਚੰਗਾ ਕੰਮ ਕਰਨ ਵਾਲੇ ਲੋਕਾਂ ਦੀ ਕਦਰ ਕਿੰਨੀ ਕਿ ਕਰਦੇ ਕਦੇ ਆਪਦੇ ਆਪ ਨੂੰ ਸਵਾਲ ਕਰਗੇ ਲੋੜ ਇਸ ਵਕਤ ਪਾਲ ਸਿੰਘ ਸੇਖੋ ਵਰਗਿਆਂ ਦੇ ਨਾਲ ਜਾਂ ਜਿਹੜੇ ਹੋਰ ਜਿੰਨੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਆ ਜਿਹੜੇ ਪੰਜੇ ਮੁੰਡੇ ਬੈਠੇ ਆ ਇਹਨਾਂ ਦੇ ਪਿੰਡ ਦੇ ਵਿੱਚ ਵੀ ਧੜੇ ਬੰਦੀਆਂ ਹੋਣੀਆਂ ਜਿਹੜੀਆਂ ਪੰਜੇ ਬੱਚੀਆਂ ਇਹਨਾਂ ਦੇ ਪਿੰਡ ਦੇ ਵਿੱਚ ਵੀ ਧੜੇ ਬੰਦੀਆਂ ਹੋਣੀਆਂ ਹਰ ਪਿੰਡ ਦੇ ਵਿੱਚ ਧੜੇ ਬੰਦੀ ਹੁੰਦੀ ਆ ਹਰ ਪਿੰਡ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਆ ਹਰ ਪਿੰਡ ਦੇ ਵਿੱਚ ਗਲਤ ਵੀ ਹੁੰਦੇ ਆ ਪਰ ਆਜੋ ਆਪਾਂ ਇਹਨਾਂ ਗੱਲਾਂ ਤੋਂ ਬਹੁਤਕ ਤੌਰ ਦੇ ਉੱਤੇ ਉੱਠੀਏ ਤਾਂ ਜੋ ਅਗਲੀ ਵਾਰ ਵੀ ਇਹੋ ਜਿਹਾ ਮੇਲੇ ਇਸ ਪਿੰਡ ਦੇ ਵਿੱਚ ਲੱਗਣ ਇਹੋ ਜੇ ਸਮਾਗਮ ਇਸ ਪਿੰਡ ਦੇ ਵਿੱਚ ਕਰਵਾਏ ਜਾਣ ਤੇ ਹਰ ਪਿੰਡ ਦੇ ਵਿੱਚ ਫੋਗੜਾ ਮੁਖ ਸਮਾਗਮ ਹੋਏ। ਸੋ ਮੇਰੇ ਕੋਲੋਂ ਜੇਕਰ ਕੋਈ ਵੀ ਸ਼ਬਦ ਤਤਾਂ ਨਿਕਲੇ ਹੋਵੇ ਮੈਨੂੰ ਜਲੀ ਮਾਫੀ ਚਾਹੁੰਦਾ। ਇੱਕ ਵਾਰ ਫਿਰ ਡੱਜ ਕੇ ਫਤਿਹ ਦੀ ਸੰਗ ਕੋਨੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।